ਅੱਗੇ ਵਧਦੇ ਹਾਂ। ਬੀਤੀ ਰਾਤ ਕਰੀਬ 10 ਵਜੇ Hoshiarpur Mukerian ਦੇ Hajipur ਕਸਬੇ ਦੇ ਵਿੱਚ ਇੱਕ ਤੇਜ਼ ਰਫ਼ਤਾਰ ਟਰੱਕ ਨੇ ਸੜਕ ਕਿਨਾਰੇ ਖੜੇ 4 ਲੋਕਾਂ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ, ਜਿਸ ਕਾਰਨ 3 ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਇੱਕ ਗੰਭੀਰ ਜ਼ਖਮੀ ਹੋ ਗਿਆ। ਸੋ ਮ੍ਰਿਤਕਾਂ ਦੇ ਵਿੱਚ 2 ਬੱਚੇ ਵੀ ਸ਼ਾਮਿਲ ਹਨ। ਜਾਣਕਾਰੀ ਅਨੁਸਾਰ ਰਾਤ 10 ਵਜੇ ਦੇ ਕਰੀਬ Hajipur ਦੇ ਬਾਲਮੀਕੀ ਮੁਹੱਲੇ ਦਾ ਰਹਿਣ ਵਾਲਾ ਗੋਰਾ ਆਪਣੇ ਭਤੀਜੇ ਸਮੀਰ ਅਤੇ ਭਤੀਜੀ ਪਰੀ ਦੇ ਨਾਲ ਗੋਲਗੱਪੇ ਖਾ ਕੇ ਸਕੂਟਰ ਤੇ ਵਾਪਸ ਆ ਰਿਹਾ ਸੀ, ਜਦੋਂ ਉਹ ਰਸਤੇ ਵਿੱਚ ਆਪਣੇ ਦੋਸਤ ਆਕਾਸ਼ ਦੇ ਕੋਲ ਰੁਕਿਆ। ਚਾਰੇ ਸੜਕ ਦੇ ਕਿਨਾਰੇ ਖੜੇ ਹੋ ਕੇ ਗੱਲਾਂ ਕਰ ਰਹੇ ਸਨ, ਜਦੋਂ ਇੱਕ ਤੇਜ਼ ਰਫ਼ਤਾਰ ਟਿੱਪਰ ਉਹਨਾਂ ਨੂੰ ਪਿੱਛੇ ਤੋਂ ਕੁਚਲ ਦਿੱਤਾ। ਸੋ ਹਾਦਸੇ ਦੇ ਵਿੱਚ ਆਕਾਸ਼, ਪਰੀ, ਸਮੀਰ ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਬੱਚਿਆਂ ਦਾ ਚਾਚਾ ਗੋਰਾ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ, ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਸੋ ਮ੍ਰਿਤਕਾਂ ਦੀਆਂ ਲਾਸ਼ਾਂ ਦਸੂਹਾ ਦੇ ਸਿਵਲ ਹਸਪਤਾਲ 'ਚ ਰੱਖੀਆਂ ਗਈਆਂ ਨੇ। ਟਰੱਕ ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਇਸ ਦੌਰਾਨ Hajipur ਪੁਲਿਸ ਨੇ ਟਰੱਕ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਘਟਨਾ ਇੱਦਾਂ ਹੈਗੀ ਆ ਜੋਨੀ ਜੀ, ਇਹ ਜਿਹੜੇ ਬੱਚੇ ਮਰੇ ਆ, ਇਹ ਸਾਡਾ ਭਰਾ ਦੇਸਰਾਜ ਆ, ਉਹਦੇ ਵੱਡੇ ਮੁੰਡੇ ਦੇ ਬੱਚੇ ਸੀਗੇ, ਪੋਤੀ ਪੋਤਾ ਉਹਦੇ। ਹਾਂਜੀ, ਉਹਦਾ ਚਾਚਾ ਜਿਹੜਾ ਸੀ ਮੁਕੇਸ਼ ਕੁਮਾਰ, ਉਹਨਾਂ ਨੂੰ ਗੋਲਗੱਪੇ ਖਵਾਉਣ ਲਈ ਲੈ ਕੇ ਗਿਆ ਸੀ। ਆ ਕੇ ਤੋਂ ਸਾਈਡ ਤੇ ਖੜਾ ਹੋ ਗਿਆ। ਜਦੋਂ ਸਾਈਡ ਤੇ ਖੜਾ ਹੋ ਗਿਆ, ਇੱਕ ਮੁੰਡਾ ਹੋਰ ਨਾਲ ਆ ਗਿਆ, ਉਹ ਖੜੋ ਗਿਆ। ਇਹ ਜਿਹੜਾ ਡਰਾਈਵਰ ਸੀ, ਇਹਨੇ ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਦੇ ਨਸ਼ੇ ਦੇ ਵਿੱਚ ਉਹਨੂੰ ਖਿੱਚ ਕੇ ਲੈ ਆਇਆ, ਫਿਰ ਗੱਡੀ 'ਚ ਗੱਡੀ ਮਾਰੀ। ਤਿੰਨ ਤੇ ਮੌਕੇ ਤੇ ਮਰ ਗਏ ਜੀ, ਸੁਣ ਲਓ। ਇੱਕ ਮੁਕੇਰੀਆਂ ਜਾ ਕੇ ਮਰ ਗਿਆ ਜਿਹੜਾ ਸੀਗਾ ਆਕਾਸ਼, ਤੇ ਦੋ ਇੱਥੇ ਜਿਹੜੇ ਬੱਚੇ ਸੀ ਇੱਥੇ ਐਕਸਪਾਇਰ ਹੋ ਗਏ। ਜਿਹੜਾ ਤੀਜਾ ਮੁੰਡਾ ਸੀ, ਚੌਥਾ ਮੁਕੇਸ਼, ਉਹ ਉੱਥੇ ਜੀ ਅੰਮ੍ਰਿਤਸਰ ਲੈ ਗਿਆ ਉਹਨਾਂ ਨੂੰ।
ਕਿੰਨੀਆਂ ਮੌਤਾਂ ਹੋਈਆਂ?
ਦੇਖੋ, ਤਿੰਨ ਬੋਤਲਾਂ ਦੱਸਦੇ ਬੰਦੇ, ਮੈਂ ਤਾਂ ਕਹਿ ਨਹੀਂ ਇਹਨਾਂ ਬੰਦੇ ਸੀਗੇ ਸਾਰੇ। ਤਿੰਨ ਬੋਤਲਾਂ ਸ਼ਰਾਬ ਦੇ ਦੱਸਦੇ, ਵਿੱਚ ਕੈਪਸੂਲ ਦੱਸਦੇ ਆ, ਹੋਰ ਵੀ ਕੁਝ ਹੋਊਗਾ। ਕਿਉਂਕਿ ਇੱਕ ਪਾਸੇ ਜਿਹੜੀ ਸਰਕਾਰ ਆ, ਇਹ ਨਸ਼ੇ ਵਿਰੁੱਧ ਯੁੱਧ ਕਰੀ ਫਿਰਦੀ ਆ, ਤੇ ਫਿਰ ਜੇ ਆਹ ਹਾਦਸਾ ਰਿਹਾ ਤੇ ਮੇਰਾ ਖਿਆਲ ਆ ਵੀ ਦੁਨੀਆ ਕਿੱਥੇ ਜਾਊਗੀ, ਕਿਉਂਕਿ ਬਹੁਤ ਸਾਰਾ ਰਸ਼ ਹੋ ਗਿਆ। ਅਸੀਂ ਮੰਗ ਕਰਦੇ ਹਾਂ PWD ਦੇ ਮਹਿਕਮੇ ਤੋਂ ਵੀ ਤੇ ਜਿਹੜਾ ਸਾਡਾ ਮਹੱਲਾ ਆ, ਇੱਥੇ ਇੱਕ ਤਾਂ ਸਪੀਡ ਬ੍ਰੇਕਰ ਬਣਾਏ ਜਾਣ, ਤਾਂ ਜੋ ਆਉਣ ਵਾਲੇ ਸਮੇਂ ਨੂੰ ਹੋਰ ਹਾਦਸਾ ਨਾ ਹੋਵੇ। ਅਸੀਂ ਤਾਂ ਇਹ ਜਿਹੜਾ ਦੁੱਖ ਆ, ਬੜੇ ਦੁਖੀ ਦਿਲ ਨਾਲ ਅਸੀਂ ਚੱਲ ਰਹੇ ਹਾਂ, ਕਿਉਂਕਿ ਬੱਚੇ ਨਹੀਂ ਮਿਲਦੇ। ਸੋ ਇੱਦਾਂ ਜ਼ਰੂਰੀ ਆ ਕਿ ਜਿਹੜਾ ਹੈਗਾ ਇੱਦਾਂ ਦੇ ਹਾਦਸੇ ਹੋਣੋਂ ਬੰਦ ਹੋਣ, ਇੱਥੇ ਸਾਡੇ ਮਹੱਲੇ ਸਪੀਡ ਬ੍ਰੇਕਰ ਬਣਾਏ ਜਾਣ।
ਸਰ, ਜਿਹੜੇ ਬੱਚਿਆਂ ਦੀ ਡੈਥ ਹੋਈ ਹੈ, ਕੀ ਨਾਮ ਸੀ, ਕਿੰਨੀ ਉਮਰ ਸੀ ਉਹਨਾਂ ਦੀ?
ਦੇਖੋ, ਇੱਕ ਤਾਂ ਪੋਤਾ ਹੀ ਸਾਡਾ ਸੀਗਾ, ਮੇਰੇ ਭਰਾ ਦਾ ਪੋਤਾ ਸੀ, ਉਹਦਾ ਨਾਮ ਸੀਗਾ ਸਮਰ ਜੀ, ਸਮੀਰ। ਸਮੀਰ ਦੀ ਉਮਰ 5 ਸਾਲ ਸੀ। ਜਿਹੜੀ ਬੇਟੀ ਸੀ ਪੋਤੀ, ਉਹਦੀ 6 ਸਾਲ ਸੀ, 6 ਪਲੱਸ ਹੋ ਗਈ ਉਹਦੀ।
ਤੇ ਹੋਰ ਕਿੰਨੇ ਸੱਟਾਂ ਕਿੰਨੇ ਕੁ ਲੱਗੀਆਂ?
ਹੋਰ ਜਿਹੜਾ ਮੁਕੇਸ਼ ਸੀਗਾ ਉਹਦਾ ਚਾਚਾ, ਉਹਦੇ ਵੀ ਸੱਟਾਂ ਲੱਗੀਆਂ। ਉਹਨੂੰ ਫਿਰ ਅਸੀਂ ਪਹਿਲਾਂ ਦਸੂਹੇ ਭੇਜਿਆ, ਫਿਰ ਅੰਮ੍ਰਿਤਸਰ ਭੇਜਤਾ ਸੀ। ਹੁਣ ਸਟਿਚਾਂ ਸਟੁਚਾਂ ਕਰਕੇ ਕਹਿੰਦੇ ਵੀ ਚਲੋ ਉਹਨੂੰ ਲੈ ਜਾਓ, ਉੱਥੋਂ ਲੈ ਕੇ ਆ ਰਹੇ ਆ।
ਕੀ ਮੰਗ ਕਰਦੇ ਜਿਹੜੇ ਅੰਨੇ ਵਾਹ ਜਿਹੜੇ ਟਿੱਪਰ ਰਾਤ ਨੂੰ ਜਾਂਦੇ ਆ, ਦਿਨੇ ਜਾਂਦੇ ਆ, ਸਰਕਾਰ ਹੈ ਉਹ ਸੋਚੀ ਕੋਈ ਕੀ ਕਰਨਾ?
ਸਰ, ਮੈਂ ਤਾਂ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਨੂੰ ਠੱਲ ਪਾਈ ਜਾਵੇ। ਜਿਹੜਾ ਮਾਈਨਿੰਗ ਦਾ ਕੰਮ ਆ, ਖਾਸ ਕਰਕੇ ਇੱਧਰੋਂ ਮਾਈਨਿੰਗ ਦਾ ਕੰਮ ਹੋਣ ਕਰਕੇ ਚੱਲਦਾ ਹੈ ਜੀ, ਤੇ ਇਹ ਤੇ ਠੱਲ ਪਾਈ ਜਾਵੇ ਤਾਂ ਜੋ ਜਨਤਾ ਨੂੰ ਰਾਹਤ ਹੋ ਸਕੇ। ਪਿੰਡਾਂ 'ਚ ਵੀ ਬਹੁਤ ਐਕਸੀਡੈਂਟ ਹੁੰਦੇ ਨੇ, Hajipur 'ਚ ਬੜੇ ਐਕਸੀਡੈਂਟ ਹੁੰਦੇ ਨੇ।
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਵੀ ਜਿਹੜੀ ਮਾਈਨਿੰਗ ਹੁੰਦੀ ਹੈ ਇਸ ਇਲਾਕੇ ਦੇ ਵਿੱਚ ਖੇਤਰ, ਉਹਦੇ ਨਾਲ ਹੀ ਜਿਹੜੇ ਜ਼ਿਆਦਾ ਹਾਦਸੇ ਜਿਹੜੇ ਉਹਦੇ ਕਰਕੇ ਹੁੰਦੇ।
ਹਾਂਜੀ, ਉਧਰ ਨਸ਼ਾ ਨੁਸ਼ਾ ਕਰਕੇ ਆਉਂਦੇ ਆ, ਇੱਥੇ ਗੱਡੀਆਂ ਥੱਲੇ ਦੇ ਜਾਂਦੇ ਆ। ਅੱਜ ਵੀ 3-4 ਹੋ ਚੁੱਕੇ, ਇੱਕ ਪਹਿਲਾਂ ਹੋਇਆ ਐਕਸੀਡੈਂਟ, ਹੁਣ ਇੱਕ ਇੱਥੇ ਹੋ ਗਿਆ, ਇੱਕ ਖਿੱਦਪੁਰ ਹੋਇਆ।